ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਸ਼ੋਕ ਕੰਬੋਜ, ਸੂਬਾ ਪ੍ਰਧਾਨ ਪੰਜਾਬ ਕਿਸਾਨ ਸਭਾ। ਅੱਜ ਉਸ ਟਾਈਮ ਬੜਾ ਦੁੱਖ ਹੋਇਆ ਕਿ ਜਦੋਂ ਪਤਾ ਲੱਗਿਆ ਸੋਸ਼ਲ ਮੀਡੀਆ ਜ਼ਰੀਏ ਕਿ ਨਿਡਰ ਪੱਤਰਕਾਰ, ਲੋਕਾਂ ਦੀ ਆਵਾਜ਼ ਉਠਾਉਣ ਵਾਲੇ ਪੱਤਰਕਾਰ ਮਨਿੰਦਰਜੀਤ ਸਿੰਘ ਸਿੱਧੂ ਲੋਕ ਆਵਾਜ਼ ਚੈਨਲ ਦੇ ਚੀਫ ਬਿਊਰੋ ਤੇ ਰਾਮਪੁਰਾ ਫੂਲ ਪੁਲਿਸ ਵੱਲੋਂ ਇੱਕ FIR ਦਰਜ ਕੀਤੀ ਗਈ ਹੈ ਔਰ ਅਸੀਂ ਪੰਜਾਬ ਕਿਸਾਨ ਸਭਾ ਵੱਲੋਂ ਇਸ ਝੂਠੀ FIR ਦਾ ਵਿਰੋਧ ਕਰਦੇ ਹਾਂ ਔਰ ਡਟ ਕੇ ਲੋਕ ਆਵਾਜ਼ ਚੈਨਲ ਅਦਾਰੇ ਦੇ ਨਾਲ ਅਸੀਂ ਖੜੇ ਹਾਂ। ਔਰ ਪੰਜਾਬ ਸਰਕਾਰ ਜਦੋਂ ਦੀ ਆਈ ਹੈ, ਭਗਵੰਤ ਮਾਨ ਸਰਕਾਰ ਪੰਜਾਬ ਦੇ ਵਿੱਚ ਆਉਂਦਿਆਂ ਨਾਲ ਹੀ ਇਹਨਾਂ ਕਈ ਚੈਨਲ ਬੰਦ ਕਰਾਏ, ਕਾਫੀ ਸਾਰੇ ਚੈਨਲਾਂ ਦੀ ਰੀਚ ਵੀ ਇਹਨਾਂ ਡਾਊਨ ਕੀਤੀ ਤੇ ਹੁਣ ਇੱਕ ਇੱਕ ਕਰਕੇ ਪੱਤਰਕਾਰਾਂ ਤੇ ਪਰਚੇ ਦਰਜ ਕਰ ਰਹੀ ਹੈ। ਇਹਦਾ ਅਸੀਂ ਬਿਲਕੁਲ ਸਖਤ ਸ਼ਬਦਾਂ ਦੇ ਵਿੱਚ ਵਿਰੋਧ ਕਰਦੇ ਹਾਂ ਔਰ ਮੀਡੀਆ ਦੀ ਆਜ਼ਾਦੀ ਤੇ ਜਿਹੜੇ ਹਮਲੇ ਕਰ ਰਹੀ ਭਗਵੰਤ ਮਾਨ ਸਰਕਾਰ, ਇਹ ਬਿਲਕੁਲ ਬੰਦ ਹੋਣੇ ਚਾਹੀਦੇ ਨੇ। ਹਰੇਕ ਨੂੰ ਆਪਣੀ ਗੱਲ ਰੱਖਣ ਦਾ ਇੱਥੇ, ਹਰੇਕ ਆਪਣੀ ਗੱਲ ਰੱਖ ਸਕਦਾ ਇੱਥੇ, ਹਰੇਕ ਨੂੰ ਹੱਕ ਹੈ ਆਪਣੀ ਗੱਲ ਰੱਖਣ ਦਾ। ਸਰਕਾਰ ਜਬਰੀ ਮੂੰਹ ਤੇ ਤਾਲੇ ਲਾਣਾ ਚਾਹੁੰਦੀ ਏ। ਇਸ ਦੇ ਵਿਰੋਧ ਦੇ ਵਿੱਚ ਪੰਜਾਬ ਕਿਸਾਨ ਸਭਾ ਪਰਸੋਂ ਨੂੰ ਭਗਵੰਤ ਮਾਨ ਸਰਕਾਰ ਦਾ ਪੁਤਲਾ ਫੂਕਾਂਗੇ ਅਸੀਂ ਔਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜਾ ਨਜਾਇਜ਼ ਪਰਚਾ ਦਰਜ ਕੀਤਾ, ਇਹਨੂੰ ਤੁਰੰਤ ਪ੍ਰਭਾਵ ਦੇ ਨਾਲ ਰੱਦ ਕੀਤਾ ਜਾਵੇ। ਔਰ ਇੱਕ ਹੋਰ ਦੂਸਰਾ ਹਮਲਾ ਜਿਹੜਾ ਪਿੱਛੇ ਜਿਹੇ ABC channel ਤੇ ਵੀ ਇਹਨਾਂ ਕੀਤਾ, ਉਹਨਾਂ ਨੂੰ ਲਾਈਵ ਪਾਸ ਨਹੀਂ ਦਿੱਤਾ ਗਿਆ ਵਿਧਾਨ ਸਭਾ ਦਾ ਲਾਈਵ ਕਵਰੇਜ ਦਾ, ਉਹਦੀ ਵੀ ਅਸੀਂ ਸਰਕਾਰ ਦੇ ਉਸ ਮਾਮਲੇ ਦੇ ਵਿੱਚ ਵੀ ਘੋਰ ਨਿੰਦਾ ਕਰਦੇ ਹਾਂ ਔਰ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਬਿਲਕੁਲ ਇਹੋ ਜਿਹੇ ਹਮਲੇ ਜਿਹੜੇ ਨਾ ਮੀਡੀਆ ਤੇ ਬੰਦ ਕਰ ਦੇਵੇ। ਬਾਕੀ ਜਥੇਬੰਦੀਆਂ ਨੂੰ ਮੈਂ ਉਮੀਦ ਕਰਦਾ, ਆਸ ਕਰਦਾ, ਅਪੀਲ ਕਰਦਾ ਕਿ ਉਹ ਵੀ ਆਉਣ ਮੈਦਾਨ ਦੇ ਵਿੱਚ, ਕਿਉਂਕਿ ਮਨਿੰਦਰਜੀਤ ਸਿੰਘ ਸਿੱਧੂ ਸਾਡਾ ਵੀਰ, ਥੋੜੇ ਤਾਂ ਪੱਤਰਕਾਰ ਰਹਿ ਗਏ ਨੇ ਜਿਹੜੇ ਪੰਜਾਬ ਪੱਖੀ ਨੇ, ਤੇ ਉਹਨਾਂ ਦੀ ਆਪਾਂ ਸਾਰੇ ਰਲ ਕੇ ਹੰਭਲਾ ਮਾਰੀਏ। ਦਿਨ ਪਰ ਰਾਤ ਉਹ ਨਿਡਰ ਹੋ ਕੇ ਡਟ ਕੇ ਲੋਕਾਂ ਦੇ ਨਾਲ ਖੜਦੇ ਨੇ, ਜਥੇਬੰਦੀਆਂ ਦਾ ਜਿੱਥੇ ਵੀ ਪ੍ਰੋਗਰਾਮ ਹੁੰਦਾ ਹੈ ਉੱਥੇ ਪਹੁੰਚਦੇ ਨੇ, ਤੇ ਆਪਾਂ ਇਸ ਵੀਰ ਦੀ ਲੜਾਈ ਲੜੀਏ। ਸੋ ਅਸੀਂ ਪਰਸੋਂ ਨੂੰ ਪੰਜਾਬ ਸਰਕਾਰ ਦਾ ਜਲਾਲਾਬਾਦ ਵਿਖੇ ਪੁਤਲਾ ਫੂਕਾਂਗੇ। ਅਗਲੀ ਕਾਲ ਜੋ ਵੀ ਜਥੇਬੰਦੀਆਂ ਦੇਣਗੀਆਂ ਸਾਰੀਆਂ ਜਾਂ ਪ੍ਰੈਸ ਕਲੱਬ ਦੇਗੀ, ਅਸੀਂ ਉਹਨਾਂ ਦੇ ਨਾਲ ਡਟ ਕੇ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਸ਼ੋਕ ਕੰਬੋਜ, ਸੂਬਾ ਪ੍ਰਧਾਨ ਪੰਜਾਬ ਕਿਸਾਨ ਸਭਾ। ਅੱਜ ਉਸ ਟਾਈਮ ਬੜਾ ਦੁੱਖ ਹੋਇਆ ਕਿ ਜਦੋਂ ਪਤਾ ਲੱਗਿਆ ਸੋਸ਼ਲ ਮੀਡੀਆ ਜ਼ਰੀਏ ਕਿ ਨਿਡਰ ਪੱਤਰਕਾਰ, ਲੋਕਾਂ ਦੀ ਆਵਾਜ਼ ਉਠਾਉਣ ਵਾਲੇ ਪੱਤਰਕਾਰ ਮਨਿੰਦਰਜੀਤ ਸਿੰਘ ਸਿੱਧੂ ਲੋਕ ਆਵਾਜ਼ ਚੈਨਲ ਦੇ ਚੀਫ ਬਿਊਰੋ ਤੇ ਰਾਮਪੁਰਾ ਫੂਲ ਪੁਲਿਸ ਵੱਲੋਂ ਇੱਕ FIR ਦਰਜ ਕੀਤੀ ਗਈ ਹੈ ਔਰ ਅਸੀਂ ਪੰਜਾਬ ਕਿਸਾਨ ਸਭਾ ਵੱਲੋਂ ਇਸ ਝੂਠੀ FIR ਦਾ ਵਿਰੋਧ ਕਰਦੇ ਹਾਂ ਔਰ ਡਟ ਕੇ ਲੋਕ ਆਵਾਜ਼ ਚੈਨਲ ਅਦਾਰੇ ਦੇ ਨਾਲ ਅਸੀਂ ਖੜੇ ਹਾਂ। ਔਰ ਪੰਜਾਬ ਸਰਕਾਰ ਜਦੋਂ ਦੀ ਆਈ ਹੈ, ਭਗਵੰਤ ਮਾਨ ਸਰਕਾਰ, ਪੰਜਾਬ ਦੇ ਵਿੱਚ ਆਉਂਦਿਆਂ ਨਾਲ ਹੀ ਇਹਨਾਂ ਕਈ ਚੈਨਲ ਬੰਦ ਕਰਾਏ, ਕਾਫੀ ਸਾਰੇ ਚੈਨਲਾਂ ਦੀ ਰੀਚ ਵੀ ਇਹਨਾਂ ਡਾਊਨ ਕੀਤੀ ਤੇ ਹੁਣ ਇੱਕ ਇੱਕ ਕਰਕੇ ਪੱਤਰਕਾਰਾਂ ਤੇ ਪਰਚੇ ਦਰਜ ਕਰ ਰਹੀ ਹੈ। ਇਹਦਾ ਅਸੀਂ ਬਿਲਕੁਲ ਸਖਤ ਸ਼ਬਦਾਂ ਦੇ ਵਿੱਚ ਵਿਰੋਧ ਕਰਦੇ ਹਾਂ ਔਰ ਮੀਡੀਆ ਦੀ ਆਜ਼ਾਦੀ ਤੇ ਜਿਹੜੇ ਹਮਲੇ ਕਰ ਰਹੀ ਭਗਵੰਤ ਮਾਨ ਸਰਕਾਰ, ਇਹ ਬਿਲਕੁਲ ਬੰਦ ਹੋਣੇ ਚਾਹੀਦੇ ਨੇ। ਹਰੇਕ ਨੂੰ ਆਪਣੀ ਗੱਲ ਰੱਖਣ ਦਾ ਇੱਥੇ, ਹਰੇਕ ਆਪਣੀ ਗੱਲ ਰੱਖ ਸਕਦਾ ਇੱਥੇ, ਹਰੇਕ ਨੂੰ ਹੱਕ ਹੈ ਆਪਣੀ ਗੱਲ ਰੱਖਣ ਦਾ। ਸਰਕਾਰ ਜਬਰੀ ਮੂੰਹ ਤੇ ਤਾਲੇ ਲਾਣਾ ਚਾਹੁੰਦੀ ਏ। ਇਸ ਦੇ ਵਿਰੋਧ ਦੇ ਵਿੱਚ ਪੰਜਾਬ ਕਿਸਾਨ ਸਭਾ ਪਰਸੋਂ ਨੂੰ ਭਗਵੰਤ ਮਾਨ ਸਰਕਾਰ ਦਾ ਪੁਤਲਾ ਫੂਕਾਂਗੇ ਅਸੀਂ ਔਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜਾ ਨਜਾਇਜ਼ ਪਰਚਾ ਦਰਜ ਕੀਤਾ, ਇਹਨੂੰ ਤੁਰੰਤ ਪ੍ਰਭਾਵ ਦੇ ਨਾਲ ਰੱਦ ਕੀਤਾ ਜਾਵੇ। ਔਰ ਇੱਕ ਹੋਰ ਦੂਸਰਾ ਹਮਲਾ ਜਿਹੜਾ ਪਿੱਛੇ ਜਿਹੇ ABC channel ਤੇ ਵੀ ਇਹਨਾਂ ਕੀਤਾ, ਉਹਨਾਂ ਨੂੰ ਲਾਈਵ ਪਾਸ ਨਹੀਂ ਦਿੱਤਾ ਗਿਆ ਵਿਧਾਨ ਸਭਾ ਦਾ ਲਾਈਵ ਕਵਰੇਜ ਦਾ, ਉਹਦੀ ਵੀ ਅਸੀਂ ਸਰਕਾਰ ਦੇ ਉਸ ਮਾਮਲੇ ਦੇ ਵਿੱਚ ਵੀ ਘੋਰ ਨਿੰਦਾ ਕਰਦੇ ਹਾਂ ਔਰ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਬਿਲਕੁਲ ਇਹੋ ਜਿਹੇ ਹਮਲੇ ਜਿਹੜੇ ਨਾ ਮੀਡੀਆ ਤੇ ਬੰਦ ਕਰ ਦੇਵੇ। ਬਾਕੀ ਜਥੇਬੰਦੀਆਂ ਨੂੰ ਮੈਂ ਉਮੀਦ ਕਰਦਾ, ਆਸ ਕਰਦਾ, ਅਪੀਲ ਕਰਦਾ ਕਿ ਉਹ ਵੀ ਆਉਣ ਮੈਦਾਨ ਦੇ ਵਿੱਚ, ਕਿਉਂਕਿ ਮਨਿੰਦਰਜੀਤ ਸਿੰਘ ਸਿੱਧੂ ਸਾਡਾ ਵੀਰ, ਥੋੜੇ ਤਾਂ ਪੱਤਰਕਾਰ ਰਹਿ ਗਏ ਨੇ ਜਿਹੜੇ ਪੰਜਾਬ ਪੱਖੀ ਨੇ, ਤੇ ਉਹਨਾਂ ਦੀ ਆਪਾਂ ਸਾਰੇ ਰਲ ਕੇ ਹਮਲਾ ਮਾਰੀਏ। ਦਿਨ ਪਰ ਰਾਤ ਉਹ ਨਿਡਰ ਹੋ ਕੇ ਡਟ ਕੇ ਲੋਕਾਂ ਦੇ ਨਾਲ ਖੜਦੇ ਨੇ, ਜਥੇਬੰਦੀਆਂ ਦਾ ਜਿੱਥੇ ਵੀ ਪ੍ਰੋਗਰਾਮ ਹੁੰਦਾ ਹੈ ਉੱਥੇ ਪਹੁੰਚਦੇ ਨੇ, ਤੇ ਆਪਾਂ ਇਸ ਵੀਰ ਦੀ ਲੜਾਈ ਲੜੀਏ। ਸੋ ਅਸੀਂ ਪਰਸੋਂ ਨੂੰ ਪੰਜਾਬ ਸਰਕਾਰ ਦਾ ਜਲਾਲਾਬਾਦ ਵਿਖੇ ਪੁਤਲਾ ਫੂਕਾਂਗੇ। ਅਗਲੀ ਕਾਲ ਜੋ ਵੀ ਜਥੇਬੰਦੀਆਂ ਦੇਣਗੀਆਂ ਸਾਰੀਆਂ ਜਾਂ ਪ੍ਰੈਸ ਕਲੱਬ ਦੇਗੀ, ਅਸੀਂ ਉਹਨਾਂ ਦੇ ਨਾਲ ਡਟ ਕੇ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਸ਼ੋਕ ਕੰਬੋਜ, ਸੂਬਾ ਪ੍ਰਧਾਨ ਪੰਜਾਬ ਕਿਸਾਨ ਸਭਾ। ਅੱਜ ਉਸ ਟਾਈਮ ਬੜਾ ਦੁੱਖ ਹੋਇਆ ਕਿ ਜਦੋਂ ਪਤਾ ਲੱਗਿਆ ਸੋਸ਼ਲ ਮੀਡੀਆ ਜ਼ਰੀਏ ਕਿ ਨਿਡਰ ਪੱਤਰਕਾਰ, ਲੋਕਾਂ ਦੀ ਆਵਾਜ਼ ਉਠਾਉਣ ਵਾਲੇ ਪੱਤਰਕਾਰ ਮਨਿੰਦਰਜੀਤ ਸਿੰਘ ਸਿੱਧੂ, ਲੋਕ ਆਵਾਜ਼ ਚੈਨਲ ਦੇ ਚੀਫ ਬਿਊਰੋ ਤੇ ਰਾਮਪੁਰਾ ਫੂਲ ਪੁਲਿਸ ਵੱਲੋਂ ਇੱਕ FIR ਦਰਜ ਕੀਤੀ ਗਈ ਹੈ ਔਰ ਅਸੀਂ ਪੰਜਾਬ ਕਿਸਾਨ ਸਭਾ ਵੱਲੋਂ ਇਸ ਝੂਠੀ FIR ਦਾ ਵਿਰੋਧ ਕਰਦੇ ਹਾਂ ਔਰ ਡਟ ਕੇ ਲੋਕ ਆਵਾਜ਼ ਚੈਨਲ ਅਦਾਰੇ ਦੇ ਨਾਲ ਅਸੀਂ ਖੜੇ ਹਾਂ। ਔਰ ਪੰਜਾਬ ਸਰਕਾਰ ਜਦੋਂ ਦੀ ਆਈ ਹੈ, ਭਗਵੰਤ ਮਾਨ ਸਰਕਾਰ, ਪੰਜਾਬ ਦੇ ਵਿੱਚ ਆਉਂਦਿਆਂ ਨਾਲ ਹੀ ਇਹਨਾਂ ਕਈ ਚੈਨਲ ਬੰਦ ਕਰਾਏ, ਕਾਫੀ ਸਾਰੇ ਚੈਨਲਾਂ ਦੀ ਰੀਚ ਵੀ ਇਹਨਾਂ ਡਾਊਨ ਕੀਤੀ ਤੇ ਹੁਣ ਇੱਕ ਇੱਕ ਕਰਕੇ ਪੱਤਰਕਾਰਾਂ ਤੇ ਪਰਚੇ ਦਰਜ ਕਰ ਰਹੀ ਹੈ। ਇਹਦਾ ਅਸੀਂ ਬਿਲਕੁਲ ਸਖਤ ਸ਼ਬਦਾਂ ਦੇ ਵਿੱਚ ਵਿਰੋਧ ਕਰਦੇ ਹਾਂ ਔਰ ਮੀਡੀਆ ਦੀ ਆਜ਼ਾਦੀ ਤੇ ਜਿਹੜੇ ਹਮਲੇ ਕਰ ਰਹੀ ਭਗਵੰਤ ਮਾਨ ਸਰਕਾਰ, ਇਹ ਬਿਲਕੁਲ ਬੰਦ ਹੋਣੇ ਚਾਹੀਦੇ ਨੇ। ਹਰੇਕ ਨੂੰ ਆਪਣੀ ਗੱਲ ਰੱਖਣ ਦਾ ਇੱਥੇ, ਹਰੇਕ ਆਪਣੀ ਗੱਲ ਰੱਖ ਸਕਦਾ ਇੱਥੇ, ਹਰੇਕ ਨੂੰ ਹੱਕ ਹੈ ਆਪਣੀ ਗੱਲ ਰੱਖਣ ਦਾ। ਸਰਕਾਰ ਜਬਰੀ ਮੂੰਹ ਤੇ ਤਾਲੇ ਲਾਣਾ ਚਾਹੁੰਦੀ ਏ। ਇਸ ਦੇ ਵਿਰੋਧ ਦੇ ਵਿੱਚ ਪੰਜਾਬ ਕਿਸਾਨ ਸਭਾ ਪਰਸੋਂ ਨੂੰ ਭਗਵੰਤ ਮਾਨ ਸਰਕਾਰ ਦਾ ਪੁਤਲਾ ਫੂਕਾਂਗੇ ਅਸੀਂ ਔਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜਾ ਨਜਾਇਜ਼ ਪਰਚਾ ਦਰਜ ਕੀਤਾ, ਇਹਨੂੰ ਤੁਰੰਤ ਪ੍ਰਭਾਵ ਦੇ ਨਾਲ ਰੱਦ ਕੀਤਾ ਜਾਵੇ। ਔਰ ਇੱਕ ਹੋਰ ਦੂਸਰਾ ਹਮਲਾ ਜਿਹੜਾ ਪਿੱਛੇ ਜਿਹੇ ABC channel ਤੇ ਵੀ ਇਹਨਾਂ ਕੀਤਾ, ਉਹਨਾਂ ਨੂੰ ਲਾਈਵ ਪਾਸ ਨਹੀਂ ਦਿੱਤਾ ਗਿਆ ਵਿਧਾਨ ਸਭਾ ਦਾ ਲਾਈਵ ਕਵਰੇਜ ਦਾ, ਉਹਦੀ ਵੀ ਅਸੀਂ ਸਰਕਾਰ ਦੇ ਉਸ ਮਾਮਲੇ ਦੇ ਵਿੱਚ ਵੀ ਘੋਰ ਨਿੰਦਾ ਕਰਦੇ ਹਾਂ ਔਰ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਬਿਲਕੁਲ ਇਹੋ ਜਿਹੇ ਹਮਲੇ ਜਿਹੜੇ ਨਾ ਮੀਡੀਆ ਤੇ ਬੰਦ ਕਰ ਦੇਵੇ। ਬਾਕੀ ਜਥੇਬੰਦੀਆਂ ਨੂੰ ਮੈਂ ਉਮੀਦ ਕਰਦਾ, ਆਸ ਕਰਦਾ, ਅਪੀਲ ਕਰਦਾ ਕਿ ਉਹ ਵੀ ਆਉਣ ਮੈਦਾਨ ਦੇ ਵਿੱਚ, ਕਿਉਂਕਿ ਮਨਿੰਦਰਜੀਤ ਸਿੰਘ ਸਿੱਧੂ ਸਾਡਾ ਵੀਰ, ਥੋੜੇ ਤਾਂ ਪੱਤਰਕਾਰ ਰਹਿ ਗਏ ਨੇ ਜਿਹੜੇ ਪੰਜਾਬ ਪੱਖੀ ਨੇ, ਤੇ ਉਹਨਾਂ ਦੀ ਆਪਾਂ ਸਾਰੇ ਰਲ ਕੇ ਹੰਭਲਾ ਮਾਰੀਏ। ਦਿਨ ਪਰ ਰਾਤ ਉਹ ਨਿਡਰ ਹੋ ਕੇ ਡਟ ਕੇ ਲੋਕਾਂ ਦੇ ਨਾਲ ਖੜਦੇ ਨੇ, ਜਥੇਬੰਦੀਆਂ ਦਾ ਜਿੱਥੇ ਵੀ ਪ੍ਰੋਗਰਾਮ ਹੁੰਦਾ ਹੈ ਉੱਥੇ ਪਹੁੰਚਦੇ ਨੇ, ਤੇ ਆਪਾਂ ਇਸ ਵੀਰ ਦੀ ਲੜਾਈ ਲੜੀਏ। ਸੋ ਅਸੀਂ ਪਰਸੋਂ ਨੂੰ ਪੰਜਾਬ ਸਰਕਾਰ ਦਾ ਜਲਾਲਾਬਾਦ ਵਿਖੇ ਪੁਤਲਾ ਫੂਕਾਂਗੇ। ਅਗਲੀ ਕਾਲ ਜੋ ਵੀ ਜਥੇਬੰਦੀਆਂ ਦੇਣਗੀਆਂ ਸਾਰੀਆਂ ਜਾਂ ਪ੍ਰੈਸ ਕਲੱਬ ਦੇਗੀ, ਅਸੀਂ ਉਹਨਾਂ ਦੇ ਨਾਲ ਡਟ ਕੇ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।